ਲੇਡੀਜ਼ ਕਹਿੰਦੀ ਹੈ ਕਿ ਸਾਨੂੰ ਪੀਰੀਅਡ ਆ ਰਹੇ ਆ। ਅੱਛਾ, ਅਸੀਂ ਵੀ ਮੰਨਦੇ ਹੈਗੇ ਆ ਕਿ ਪੀਰੀਅਡ ਆ ਰਹੇ ਆ, ਬੜੇ ਵਧੀਆ ਪੀਰੀਅਡ ਆ ਰਹੇ, ਕਹਿੰਦੇ ਸਾਨੂੰ ਹੋਰ ਕੋਈ ਦਿੱਕਤ ਨਹੀਂ ਹੈ, ਪਰ ਮੈਡਮ ਸਾਨੂੰ ਪ੍ਰੈਗਨੈਂਸੀ ਨਹੀਂ ਹੋ ਰਹੀ ਹੈਗੀ। ਪ੍ਰੈਗਨੈਂਸੀ ਵਾਸਤੇ ਪੀਰੀਅਡ ਆਂਦੇ ਹੈ ਤਾਂ ਅੰਡਾ ਬਣਨਾ ਜ਼ਰੂਰੀ ਹੈ।
ਠੀਕ ਹੈ।
ਕਿਉਂਕਿ ਤੁਹਾਨੂੰ ਪਤਾ ਹੈ ਸਾਰੀ ਖੇਡ ਅੰਡੇ ਔਰ ਸਪਰਮ ਦੀ ਹੈ। ਅਸੀਂ ਸਿਰਫ ਇਹ ਬੌਦਰ ਕਰਨਾ ਹੈ ਵੀ ਕੁਦਰਤ ਦੇ ਹਿਸਾਬ ਨਾਲ, ਗੋਡ ਦੇ ਹਿਸਾਬ ਨਾਲ ਪੀਰੀਅਡ ਤਾਂ ਆ ਰਹੇ ਹੈ, ਤਾਂ ਅੰਡਾ ਫਿਰ ਵੀ ਨਹੀਂ ਬਣ ਰਿਹਾ, ਮੰਨ ਲਓ ਪ੍ਰੈਗਨੈਂਸੀ ਫਿਰ ਵੀ ਨਹੀਂ ਹੋ ਰਹੀ।
ਠੀਕ ਹੈ।
ਤਾਂ ਇਸ ਦੇ ਪਿੱਛੇ ਸਿਰਫ ਕਾਰਨ ਸਾਡਾ ਖਾਣਾ ਪੀਣਾ ਮੈਟਰ ਕਰਦਾ ਹੈ। ਅੱਜ ਮੈਂ ਆਪਦੇ ਖਾਣ ਪੀਣ ਵਾਲੀਆਂ ਜਗ੍ਹਾ ਹੀ ਸਾਹਮਣੇ ਡਿਸਪਲੇ ਕੀਤੀ ਹੈ, ਜੋ ਰੂਟੀਨ ਦੇ ਵਿੱਚ ਅਸੀਂ ਖਾ ਪੀ ਰਹੇ ਹਾਂ। ਇੱਕ ਫੀਮੇਲ ਦੀ ਜ਼ਰੂਰਤ ਹੈ, ਭਾਵੇਂ ਉਹਨੇ ਪ੍ਰੈਗਨੈਂਟ ਹੋਣਾ ਆ ਤੇ ਭਾਵੇਂ ਉਹ ਬੱਚਿਆਂ ਬਾਅਦ ਵੀ ਉਹਦੇ ਸਰੀਰ 'ਚ ਤਾਕਤ ਤੇ ਚਾਹੀਦੀ ਹੈ।
ਠੀਕ ਹੈ।
ਆਫਟਰ ਆਲ ਕੁਦਰਤ ਨੇ ਸਾਨੂੰ ਜੋ ਦਸਤੂਰ ਦਿੱਤਾ ਆ, ਮੇਲ ਔਰ ਫੀਮੇਲ ਨੂੰ, ਇੱਕ ਨੇਚਰ ਹੈ, ਨੇਚਰ ਨੇ ਦਸਤੂਰ ਦਿੱਤਾ ਹੈ ਤੇ we have to enjoy our life by enjoying our night.
ਠੀਕ ਹੈ।
ਤਾਂ ਉਹ ਭਾਵੇਂ ਲੇਡੀ 60 ਸਾਲ ਦੀ ਹੈ ਤੇ ਭਾਵੇਂ 25 ਸਾਲ ਦੀ, ਭਾਵੇਂ 30 ਸਾਲ ਦੀ, ਜ਼ਰੂਰਤ ਮੇਲ ਦੀ ਵੀ ਹੈ ਤੇ ਫੀਮੇਲ ਦੀ ਵੀ ਹੈ। ਧੰਨਵਾਦ ਸਰ ਤੁਹਾਡਾ ਵੀ ਤੇ ਮੇਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਮੈਂ ਉਹਨਾਂ ਨੂੰ ਕੌਂਸਲ ਕਰਨਾ ਚਾਹਾਂਗੀ ਕਿ ਜਿਵੇਂ ਉਹ ਮੇਰੀ ਵੀਡੀਓਜ਼ ਨੂੰ ਪਿਆਰ ਦੇ ਰਹੇ ਆ ਤੇ ਮੇਰੇ ਦਿੱਤੇ ਗਏ ਨੁਸਖਿਆਂ ਨੂੰ ਫੋਲੋ ਕਰਕੇ ਆਪਣਾ ਮਾਂ ਬਣਨ ਦਾ ਸੁੱਖ ਪੂਰਾ ਕਰ ਰਹੇ, ਉਹ ਇਸੇ ਤਰ੍ਹਾਂ ਸਾਡੇ ਅੱਜ ਦੇ ਨੁਸਖੇ ਨੂੰ ਵੀ ਫੋਲੋ ਕਰਨ ਤੇ ਉਹ ਜਲਦੀ ਆਪਣੀ ਅੱਜ ਦੀ ਪ੍ਰੋਬਲਮ ਜਿਹੜੀ ਅਸੀਂ ਡਿਸਕਸ ਕਰਨੀ, ਉਸ ਤੋਂ ਨਿਜਾਤ ਪਾ ਸਕਦੇ ਆ। ਸਰ, ਅੱਜ ਅਸੀਂ ਗੱਲ ਕਰਨੀ ਹੈਗੀ ਹੈ ਕਿ ਲੇਡੀਜ਼ ਕਹਿੰਦੀ ਹੈ ਕਿ ਸਾਨੂੰ ਪੀਰੀਅਡ ਆ ਰਹੇ ਆ। ਅੱਛਾ, ਅਸੀਂ ਵੀ ਮੰਨਦੇ ਹੈਗੇ ਆ ਕਿ ਪੀਰੀਅਡ ਆ ਰਹੇ ਆ, ਬੜੇ ਵਧੀਆ ਪੀਰੀਅਡ ਆ ਰਹੇ, ਕਹਿੰਦੇ ਸਾਨੂੰ ਹੋਰ ਕੋਈ ਦਿੱਕਤ ਨਹੀਂ ਹੈ, ਪਰ ਮੈਡਮ ਸਾਨੂੰ ਪ੍ਰੈਗਨੈਂਸੀ ਨਹੀਂ ਹੋ ਰਹੀ ਹੈਗੀ। ਸਰ, ਪ੍ਰੈਗਨੈਂਸੀ ਵਾਸਤੇ ਪੀਰੀਅਡ ਆਂਦੇ ਹੈ ਤਾਂ ਅੰਡਾ ਬਣਨਾ ਜ਼ਰੂਰੀ ਹੈ।
ਠੀਕ ਹੈ।
ਕਿਉਂਕਿ ਤੁਹਾਨੂੰ ਪਤਾ ਹੈ ਸਾਰੀ ਖੇਡ ਅੰਡੇ ਔਰ ਸਪਰਮ ਦੀ ਹੈ।
ਠੀਕ ਹੈ।
ਐਗ ਔਰ ਸਪਰਮ ਦੀ ਹੈਗੀ ਹੈ।
ਠੀਕ ਹੈ।
ਅਸੀਂ ਸਿਰਫ ਇਹ ਬੌਦਰ ਕਰਨਾ ਹੈ ਵੀ ਕੁਦਰਤ ਦੇ ਹਿਸਾਬ ਨਾਲ, ਗੋਡ ਦੇ ਹਿਸਾਬ ਨਾਲ ਪੀਰੀਅਡ ਤਾਂ ਆ ਰਹੇ ਹੈ, ਤਾਂ ਅੰਡਾ ਫਿਰ ਵੀ ਨਹੀਂ ਬਣ ਰਿਹਾ, ਮੰਨ ਲਓ ਪ੍ਰੈਗਨੈਂਸੀ ਫਿਰ ਵੀ ਨਹੀਂ ਹੋ ਰਹੀ।
ਜੀ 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 ਠੀਕ ਹੈ।
ਤਾਂ ਇਸ ਦੇ ਪਿੱਛੇ ਸਿਰਫ ਕਾਰਨ ਸਾਡਾ ਖਾਣਾ ਪੀਣਾ ਮੈਟਰ ਕਰਦਾ ਹੈ।
ਠੀਕ ਹੈ।
ਅੱਜ ਮੈਂ ਆਪਦੇ ਖਾਣ ਪੀਣ ਵਾਲੀਆਂ ਜਗ੍ਹਾ ਹੀ ਸਾਹਮਣੇ ਡਿਸਪਲੇ ਕੀਤੀ ਹੈ, ਜੋ ਰੂਟੀਨ ਦੇ ਵਿੱਚ ਅਸੀਂ ਖਾ ਪੀ ਰਹੇ ਹਾਂ। ਇੱਕ ਫੀਮੇਲ ਦੀ ਜ਼ਰੂਰਤ ਹੈ, ਭਾਵੇਂ ਉਹਨੇ ਪ੍ਰੈਗਨੈਂਟ ਹੋਣਾ ਆ ਤੇ ਭਾਵੇਂ ਉਹ ਬੱਚਿਆਂ ਬਾਅਦ ਵੀ ਉਹਦੇ ਸਰੀਰ 'ਚ ਤਾਕਤ ਤੇ ਚਾਹੀਦੀ ਹੈ।
ਠੀਕ ਹੈ।
ਆਫਟਰ ਆਲ ਕੁਦਰਤ ਨੇ ਸਾਨੂੰ ਜੋ ਦਸਤੂਰ ਦਿੱਤਾ ਆ, ਮੇਲ ਔਰ ਫੀਮੇਲ ਨੂੰ, ਇੱਕ ਨੇਚਰ ਹੈ, ਨੇਚਰ ਨੇ ਦਸਤੂਰ ਦਿੱਤਾ ਹੈ ਤੇ we have to enjoy our life by enjoying our night.
ਠੀਕ ਹੈ ਜੀ।
ਤਾਂ ਉਹ ਭਾਵੇਂ ਲੇਡੀ 60 ਸਾਲ ਦੀ ਹੈ ਤੇ ਭਾਵੇਂ 25 ਸਾਲ ਦੀ, ਭਾਵੇਂ 30 ਸਾਲ ਦੀ, ਜ਼ਰੂਰਤ ਮੇਲ ਦੀ ਵੀ ਹੈ ਤੇ ਫੀਮੇਲ ਦੀ ਵੀ ਹੈ। ਅੱਜ ਅਸੀਂ ਇਹ ਓਵਮ ਕਿਟ ਰੱਖੀ ਹੈਗੀ ਹੈ, ਓਵੂਲੇਸ਼ਨ।
ਉਹ ਕੀ ਹੁੰਦਾ ਜੀ?
ਸਰ, ਓਵੂਲੇਸ਼ਨ ਹੈ ਅੰਡਾ ਤਿਆਰ ਹੋਣਾ, ਵਧੀਆ ਅੰਡਾ ਸਹੀ ਟਾਈਮ ਤੇ 14ਵੇਂ ਦਿਨ, ਖਾਸ ਕਰਕੇ 14ਵੇਂ ਦਿਨ ਜਦ ਅੰਡਾ ਤਿਆਰ ਹੁੰਦਾ ਹੈ ਤੇ ਉਦੋਂ ਇਹ ਕਿੱਟ ਯੂਜ਼ ਕਰਨੀ ਹੁੰਦੀ ਹੈਗੀ। ਇਹ ਪ੍ਰੈਗਨੈਂਸੀ ਤਰ੍ਹਾਂ ਹੀ ਕਿੱਟ ਆਂਦੀ ਹੈਗੀ ਹੈ। ਤੇ ਇਹ ਕਿੱਟ ਨੂੰ ਯੂਜ਼ ਕਦੋਂ ਕਰਨਾ ਤੇ ਕਿਵੇਂ ਕਰਨਾ, ਅਸੀਂ ਹੁਣ ਇਹ ਡਿਸਕਸ ਕਰਦੇ ਹਾਂ।
ਸਭ ਤੋਂ ਪਹਿਲਾਂ ਤਾਂ ਯੂਜ਼ ਕਿੱਦਾਂ ਕਰਨਾ? ਹੁਣ ਦੇਖੋ, ਇਹਦੇ ਚ ਉਹਨਾਂ ਨੇ ਯੂਰਿਨ ਰੱਖਣਾ ਹੈ। ਇਹ ਜਿਹੜੀ ਆ ਹਾਲ ਹੈਗੀ ਹੈ, ਗੱਡਾ ਜਿਹਾ ਬਣਿਆ ਹੋਇਆ।
ਜਿਵੇਂ ਕਿਸੇ ਪ੍ਰੈਗਨੈਂਸੀ ਟੈਸਟ ਕਰਦੇ ਆ।
ਜਿਵੇਂ ਪ੍ਰੈਗਨੈਂਸੀ ਟੈਸਟ ਕਰਦੇ, ਉਸੇ ਤਰ੍ਹਾਂ ਇਹਦੇ ਵਿੱਚ ਉਹਨਾਂ ਨੇ ਯੂਰਿਨ ਪਾਣਾ ਆਪਣਾ। ਤੇ ਯੂਰਿਨ ਲੈਣਾ ਕਦੋਂ ਹੈ? ਮੋਸਟ ਪ੍ਰੋਬੈਬਲੀ ਯੂਰਿਨ ਉਹਨਾਂ ਨੇ ਲੈਣਾ ਹੈ 10 ਵਜੇ ਤੋਂ ਲੈ ਕੇ ਰਾਤ ਦਾ 8, ਮਤਲਬ ਜਿਹੜਾ ਈਵਨਿੰਗ 8 PM ਹੁੰਦਾ, 10 ਤੋਂ 8 ਦੇ ਵਿੱਚ ਵਿੱਚ ਹੀ LH hormone, ਜਿਹਦੀ ਅਸੀਂ ਅੱਜ ਗੱਲ ਕਰਨੀ ਹੈਗੀ ਹੈ, LH hormone ਸਰਜ ਹੁੰਦਾ, ਉਹਨਾਂ ਦਾ ਪੀਕ ਤੇ ਆਉਂਦਾ। ਤੇ ਜਦੋਂ LH hormone peak ਤੇ ਆਉਂਦਾ, ਸਰਜ ਹੁੰਦਾ, ਉਦੋਂ ਉਹਨਾਂ ਦਾ ਵਧੀਆ ਅੰਡਾ ਤਿਆਰ ਹੋ ਜਾਂਦਾ ਹੈ। ਲਿਊਟੀਅਲ ਫੇਜ਼ ਦੇ ਵਿੱਚ LH hormone ਤਿਆਰ ਹੁੰਦਾ ਹੈ। ਲਿਊਟੀਅਲ ਫੇਜ਼ ਮੀਨਸ ਮਹੀਨੇ ਦੇ ਵਿੱਚ। ਹੁਣ ਅਸੀਂ ਇਹ ਡਿਸਕਸ ਕਰਨਾ ਵੀ ਇਹ ਬਣਦਾ ਕਦੋਂ ਹੈ, ਅਸੀਂ ਇਸ ਕਿੱਟ ਨੂੰ ਯੂਜ਼ ਕਰਨਾ ਕਦੋਂ ਹੈ।
ਠੀਕ ਹੈ।
ਦੇਖੋ, ਜੇ ਤਾਂ ਸਾਈਕਲ ਹੈਗਾ 30 ਦਿਨ ਦਾ, 30 ਦਿਨ ਦਾ ਸਾਈਕਲ ਹੈ ਤਾਂ 32ਵਾਂ ਦਿਨ, 28 ਦਿਨ ਦਾ ਸਾਈਕਲ ਹੈ ਤਾਂ 14ਵਾਂ ਦਿਨ, ਮੀਨਸ ਮਿਡ ਫੇਜ਼ ਡੇ ਪੀਰੀਅਡ 1 ਹੋਏਗਾ, ਪੀਰੀਅਡ ਦਾ ਪਹਿਲਾ ਦਿਨ। ਉਸ ਤੋਂ ਉਹਨਾਂ ਨੇ ਇਹ ਦੇਖਣਾ ਹੈ ਵੀ ਸਾਡਾ ਪਿਛਲੇ ਮਹੀਨੇ ਸਾਈਕਲ 28 ਦਿਨ ਦਾ ਆਇਆ ਸੀ ਤਾਂ 14ਵਾਂ ਦਿਨ, 30 ਦਿਨ ਦਾ ਆਇਆ ਸੀ ਤਾਂ 16ਵਾਂ ਦਿਨ, ਜੇ 32 ਦਾ ਆਇਆ ਸੀ ਤਾਂ 18ਵਾਂ ਦਿਨ।
16।
ਮੀਨਸ ਲੇਡੀਜ਼ ਨੂੰ ਕੀ ਹੁੰਦਾ, ਕਈ ਵਾਰੀ 35 ਦਿਨ ਤੇ ਪੀਰੀਅਡ ਆਉਂਦੇ ਆ, ਕਿਉਂਕਿ ਸਟ੍ਰੈਸ ਇੰਨਾ ਜ਼ਿਆਦਾ ਵੱਧ ਚੁੱਕਿਆ ਹੈ ਅੱਜ ਦੇ ਟਾਈਮ ਤੇ, ਖਾਣਾ ਪੀਣਾ ਹੈ ਨਹੀਂ। ਕਈ ਵਾਰੀ ਉਹਨਾਂ ਨੂੰ 35 ਦਿਨ ਤੇ, ਅਗਲੇ ਮਹੀਨੇ ਮੰਨ ਲਓ 40 ਤੇ, ਫਿਰ ਅਗਲੇ ਮਹੀਨੇ 45 ਦਿਨ ਤੇ।
45 ਦਿਨ। ਠੀਕ, ਐਵੇਂ ਹੁੰਦਾ।
ਤੇ ਇਸ ਦੇ ਵਿੱਚ ਉਹਨਾਂ ਨੇ ਕੀ ਕਰਨਾ? ਪੀਰੀਅਡ ਆ ਰਹੇ ਹੈ, ਅੰਡਾ ਉਹਨਾਂ ਦਾ ਬਣ ਰਿਹਾ, LH release ਹੋ ਰਿਹਾ, ਤਾਂ ਉਹਨਾਂ ਨੇ ਕੀ ਕਰਨਾ?
ਠੀਕ ਹੈ।
ਪਿਛਲੇ 6 ਮਹੀਨਿਆਂ ਵਿੱਚ ਇਹ ਦੇਖਣਾ ਹੈ ਵੀ ਸਾਡੀ ਘੱਟੋ ਘੱਟ ਲੈਂਥ, ਮਤਲਬ ਸ਼ਾਰਟੈਸਟ ਲੈਂਥ ਕਿਹੜੀ ਸੀ।
ਠੀਕ ਹੈ।
ਮੰਨ ਲਓ ਉਹਨਾਂ ਦੀ ਸ਼ਾਰਟੈਸਟ ਲੈਂਥ, ਹੁਣ ਅਸੀਂ ਕਲੀਅਰ ਕਰੀਏ, ਮੰਨ ਲਓ ਉਹਨਾਂ ਦੀ ਸ਼ਾਰਟੈਸਟ ਲੈਂਥ 35 ਸੀਗੀ।
ਠੀਕ ਹੈ।
35, ਕਿਉਂਕਿ 30 ਤਾਂ ਸਰ ਆਪਟੀਮਲ ਹੀ ਹੋ ਗਿਆ ਨਾ।
ਠੀਕ ਹੈ।
35 ਸੀ ਸ਼ਾਰਟੈਸਟ ਲੈਂਥ ਤੇ ਲੰਬੀ ਸੀਗੀ ਉਹਨਾਂ ਦੀ 45 ਦਿਨ ਦੀ।
ਠੀਕ ਹੈ।
ਹੁਣ ਉਹਨਾਂ ਨੇ ਕੀ ਕਰਨਾ ਹੈ ਕਿ 4 ਮਹੀਨਿਆਂ ਬਾਅਦ ਜਦੋਂ ਸਮਝ ਨਹੀਂ ਆਂਦਾ ਤੇ 35 ਦੇ ਵਿੱਚੋਂ 14 ਘਟਾ ਦਿਓ, 45 ਦੇ ਵਿੱਚੋਂ 14 ਘਟਾ ਦਿਓ।
ਠੀਕ ਹੈ।
ਸਰ, ਕਿੰਨੇ ਦਿਨ ਆ ਗਿਆ ਇਹ? 21 ਦਿਨ। 35 ਚੋਂ 14 ਮਾਈਨਸ ਕੀਤੇ ਤਾਂ 21 ਹੋ ਗਿਆ, 45 ਚੋਂ 14 ਮਾਈਨਸ ਕੀਤੇ ਤਾਂ 31 ਹੋ ਗਿਆ। ਹੁਣ ਸਮਾਰਟਲੀ ਦੇਖਣਾ ਹੈ, ਅਸੀਂ 21 ਤੋਂ 31ਵੇਂ ਦਿਨ ਦੇ ਵਿੱਚ ਵਿੱਚ ਰਿਲੇਸ਼ਨ ਚ ਆਉਣਾ ਆ, ਕਿਉਂਕਿ ਅਸੀਂ ਅੰਡਾ ਖੁਦ ਫੜਨਾ ਆ। ਅੱਜ ਦੇ ਟਾਈਮ ਤੇ ਤਾਂ ਇਹੋ ਜਿਹਾ ਹਾਲ ਹੋ ਗਿਆ ਵੀ ਐਵੇਂ ਕਲੀਅਰ ਦੁਬਾਰਾ ਕਰ ਦਈਏ, ਸ਼ਾਰਟੈਸਟ ਲੈਂਥ ਤੇ ਲੌਂਗੈਸਟ ਲੈਂਥ ਦੋਨਾਂ ਵਿੱਚੋਂ 14 ਮਾਈਨਸ ਕਰਕੇ ਜਿੰਨੀ ਵੀ ਆ ਰਹੀ ਹੈ, ਉਹ ਵਿੱਚ ਵਾਲੇ ਦਿਨ 10 ਦਿਨ ਹੋ ਗਏ।
ਠੀਕ ਹੈ।
ਤੇ ਅੰਡਾ ਜਿਹੜਾ ਹੈ 14ਵੇਂ ਦਿਨ ਰਿਲੀਜ਼ ਹੋ ਜਾਣਾ ਹੈ ਔਰ ਐਵੇਂ ਹੀ ਉਹ ਅਲਟਰਨੇਟ ਡੇ ਤੇ ਦੋਨੋਂ ਮੀਆਂ ਬੀਵੀ ਇੰਟੀਮੇਟ ਕਰ ਸਕਦੇ ਹੈ। ਰਪਚਰ ਤਾਂ ਉਹ ਹੋ ਰਿਹਾ, ਪਰ ਅਸੀਂ ਇੰਨੇ ਸਮਾਰਟ ਨਹੀਂ ਹੈਗੇ ਕਿ ਕਦੋਂ ਰਪਚਰ ਹੋ ਰਿਹਾ, ਫੜ ਨਹੀਂ ਪਾ ਰਹੇ। ਕਿਉਂ? ਕਿਉਂਕਿ ਐਗ ਜਿਹੜਾ ਹੈ ਉਹ 12 ਤੋਂ 24 ਘੰਟੇ, ਹੱਦ 36, ਪਰ 12 ਤੋਂ 24 ਅਸੀਂ ਅਜ਼ਿਊਮ ਕਰਾਂਗੇ, 12 ਤੋਂ 24 ਘੰਟੇ ਲਾਈਵ ਰਹਿੰਦਾ ਆ।
ਅਸੀਂ ਕਿਉਂ ਕਿਹਾ ਹੈ ਕਿ ਤੁਸੀਂ 10 ਤੋਂ 8 ਵਜੇ ਦੇ ਵਿੱਚ ਵਿੱਚ ਚੈੱਕ ਕਰਨਾ ਹੈ? ਕਿਉਂਕਿ 12 ਘੰਟੇ ਸਰ ਦਿਨ ਦੇ ਕੰਮ ਕਾਰ ਕਰਦੇ ਲੇਡੀ ਨੂੰ 12 ਘੰਟੇ ਤਾਂ ਉਦਾਂ ਹੀ ਹੋ ਜਾਣੇ, 8 ਤੋਂ 12 ਘੰਟੇ, ਤਾਂ ਇਹਦੀ ਜਿਹੜੀ ਲਾਈਫ ਹੈ ਉਹ ਇੰਨੀ ਕੀ ਆ। ਤਾਂ ਉਹਨਾਂ ਨੇ ਜਦੋਂ ਕਹਿੰਦੇ ਨਾ ਵੀ ਪਿਆ ਹੀ ਰਹਿ ਗਿਆ, ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ, ਮੀਨਸ 14ਵੇਂ ਦਿਨ ਨੂੰ ਅਜ਼ਿਊਮ ਕਰ ਨਹੀਂ ਪਾਉਂਦੀਆਂ। ਜਾਂ ਤਾਂ ਉਹ ਰਿਲੇਸ਼ਨ ਚ ਆਉਂਦਾ ਕਪਲ ਪਹਿਲੇ ਤੇ ਜਾਂ ਰਿਲੇਸ਼ਨ ਚ ਆਉਂਦੇ 24 ਘੰਟਿਆਂ ਤੋਂ ਬਾਅਦ, ਉਸ ਤੋਂ ਬਾਅਦ ਤਾਂ ਫਾਇਦਾ ਹੀ ਨਹੀਂ, ਫਿਰ ਉਹਨਾਂ ਨੂੰ ਅਗਲੇ ਸਾਈਕਲ ਦੀ ਵੇਟ ਕਰਨੀ ਪਏਗੀ। ਮੈਂ ਅੱਜ ਇਸ ਕਰਕੇ ਇਹ ਵੀਡੀਓ ਪਾਈ ਹੈ ਕਿ ਉਹ ਸਹੀ ਟਾਈਮ ਨੂੰ ਟਾਰਗੇਟ ਕਰਨ ਤੇ ਬਹੁਤ ਸੌਖੀ ਪ੍ਰੈਗਨੈਂਸੀ ਹੋ ਸਕਦੀ। ਸਰ, ਬਹੁਤ ਸੌਖਾ ਤਰੀਕਾ ਹੈ। ਪਹਿਲੀ ਗੱਲ ਤਾਂ ਉਹ ਆਪਣੀ ਜੀਭ ਤੇ ਦੇਖ ਲੈਣ। ਪਿਛਲੀ ਵਾਰ ਵੀ ਅਸੀਂ ਜੀਭ ਦੀ ਗੱਲ ਕੀਤੀ ਸੀਗੀ।
ਕਿਵੇਂ ਜੀ?
ਸਰ, ਜੀਭ ਦੀ ਗੱਲ ਇਦਾਂ ਵੀ ਹੁਣ ਜਿਹੜਾ ਅੱਜ ਡਰਾਈ ਫਰੂਟ ਸਾਰੇ ਪਏ ਆ, ਅਸੀਂ ਰੱਖੇ ਹੋਏ ਆ।
ਠੀਕ ਹੈ।
ਲੇਡੀ ਨੇ ਵਧੀਆ ਓਵੂਲੇਸ਼ਨ ਵਾਸਤੇ ਇਹਨਾਂ ਚੀਜ਼ਾਂ ਦਾ ਇਨਟੇਕ ਕਰਨਾ ਸਰ, ਜਿਵੇਂ ਕਿ ਵਿਟਾਮਿਨ ਸੀ ਹੋ ਗਿਆ, ਈ ਹੋ ਗਿਆ, ਫਾਈਬਰ ਹੋ ਗਿਆ, ਫੋਲੇਟ ਹੋ ਗਿਆ, ਫੋਲਿਕ ਐਸਿਡ ਹੋ ਗਿਆ, ਇਹ ਸਭ ਚੀਜ਼ਾਂ ਉਹਨਾਂ ਨੇ ਖਾਣੀਆਂ। ਪ੍ਰੋਟੀਨ ਇਨਟੇਕ ਉਹਨਾਂ ਨੇ ਕਰਨਾ। ਹੁਣ ਇਹ ਦੇਖੋ ਸਰ, ਹੁਣ ਇਹ ਮੂੰਗ ਦਾਲ ਪਈ ਆ। ਮੂੰਗ ਦਾਲ ਦੇ ਅਸੀਂ ਸਪਰਾਊਟਸ ਤਿਆਰ ਕੀਤੇ ਹੋਏ ਆ। ਸਰ, ਚੱਕਰ ਇਹ ਹੈ ਕਿ ਮਿਹਨਤ ਹੁੰਦੀ ਹੈ, ਟਾਈਮ ਲੱਗਦਾ, ਪਰ ਅਸੀਂ ਲੋਕ ਕੀ ਕਰਦੇ ਹੈਗੇ ਆ, ਅਸੀਂ ਬਾਕੀ ਸਾਰਿਆਂ ਦਾ ਤਾਂ ਖਿਆਲ ਰੱਖਦੇ ਆ ਘਰ ਦੇ ਵਿੱਚ, ਪਰ ਲੇਡੀ ਆਪਣਾ ਨਹੀਂ ਵੇਖਦੀ ਕਿ ਮੈਨੂੰ ਖਾਣਾ ਕੀ ਚਾਹੀਦਾ। ਬਾਕੀ ਸਭ ਨੂੰ ਖਵਾ ਦੇਣਾ ਉਹਨੇ, ਘਰ ਦੇ ਵਿੱਚ ਸੱਸ, ਸਹੁਰਾ, ਹਸਬੈਂਡ, ਬੱਚੇ ਸਭ ਦਾ ਧਿਆਨ ਰੱਖਣਾ ਹੈ, ਆਪ ਜੋ ਬਚਿਆ ਉਹਨੇ ਉਹੀ ਖਾਣਾ ਹੈ। ਜਦਕਿ ਜੇ ਮਾਂ ਬਣਨਾ ਤਾਂ ਸਰ ਮੇਰੇ ਕੋਲ ਬੜੇ ਕਪਲ ਆਉਂਦੇ, ਥੋੜਾ ਜਿਹਾ ਇਹ ਵੀ ਦੇਖਣ ਕਿ ਉਹ ਆਪਣੀ ਮਿਸਿਸ ਨੂੰ ਟਾਈਮ ਦੇਣ, ਉਹਦੀਆਂ ਭਾਵਨਾਵਾਂ ਨੂੰ ਸਮਝਣ।
ਠੀਕ ਹੈ।
ਤੇ ਹੁਣ ਜਿਵੇਂ ਅਸੀਂ ਰੱਖੀ ਸਭ ਤੋਂ ਪਹਿਲੇ ਮੂੰਗ ਸਰ, ਇਹ ਚ ਪ੍ਰੋਟੀਨ ਫੁੱਲ ਹੈ।
ਠੀਕ ਹੈ।
ਠੀਕ ਹੈ, ਤੇ ਨਾਲ ਸਰ ਉਹਨਾਂ ਨੇ ਇਹ ਡਰਾਈ ਫਰੂਟਸ ਅਸੀਂ ਇਹ ਸੌਕ ਕੀਤੇ ਰੱਖੇ ਹੋਏ ਆ, ਜਿਸ ਤਰ੍ਹਾਂ ਕਿ ਉਹਨਾਂ ਨੇ ਬਦਾਮ ਸਰ
ਸਾਰੇ ਭਿਓ ਕੇ ਰੱਖੇ ਹੋਏ ਸੀ।
ਸਭ ਰਾਤੀ ਭਿਉਣੇ ਆ ਉਹਨਾਂ ਨੇ ਤੇ ਸਵੇਰੇ ਉੱਠ ਕੇ ਉਹਨਾਂ ਨੇ ਇਹਨਾਂ ਚੀਜ਼ਾਂ ਦਾ ਹੀ ਬ੍ਰੇਕਫਾਸਟ ਕਰਨਾ। ਸਰ, ਹੁਣ ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜੇ ਤੁਹਾਨੂੰ ਮੈਂ ਕਹਿ ਦਾਂ ਕਿ ਸਰ ਇਹ ਇਨਟੇਕ ਕਰ ਲਓ, ਕੀ ਤੁਹਾਨੂੰ ਲੱਗੂਗਾ ਉਸ ਤੋਂ ਬਾਅਦ ਤੁਹਾਨੂੰ ਬ੍ਰੇਕਫਾਸਟ ਕਰਨ ਦੀ ਲੋੜ ਪਈ ਹੈ?
ਨਹੀਂ ਬਣੀ ਮੈਨੂੰ ਲੱਗਦਾ।
ਸਵਾਲ ਹੀ ਨਹੀਂ ਉੱਠਦਾ।
ਠੀਕ ਹੈ।
ਤੇ ਸਰ ਇਹ ਸਭ ਚੀਜ਼ਾਂ ਉਹਨਾਂ ਨੇ ਲੈਣੀਆਂ ਕਿੰਨੀਆਂ ਕੁ ਹੈ ਡੇਲੀ? ਉਹਨਾਂ ਨੇ 4 ਬਦਾਮ ਤੇ 2 ਅੰਜੀਰ।
ਠੀਕ ਹੈ, 4 ਬਦਾਮ, 2 ਅੰਜੀਰ।
2 ਅੰਜੀਰ ਲੇਡੀ ਨੇ ਔਰ 4 ਕੁ ਇਹ ਮੁਨੱਕੇ ਸਰ।
ਠੀਕ ਹੈ।
ਠੀਕ ਹੈ, ਕੋਸ਼ਿਸ਼ ਕਰਨ ਜੇ ਉਹਨਾਂ ਨੂੰ ਕਾਲੇ ਮੁਨੱਕੇ ਮਿਲ ਜਾਣ, ਬਲੈਕ ਰੈਜ਼ਿਨ ਮਿਲ ਜਾਣ ਤੇ ਹੋਰ ਵੀ ਵਧੀਆ ਸਰ।
ਠੀਕ ਹੈ।
ਠੀਕ ਹੈ, ਔਰ ਆਹ ਪਿਸਤਾ ਹੋ ਗਿਆ ਸਰ ਅਸੀਂ ਰੱਖਿਆ ਹੋਇਆ।
ਠੀਕ ਹੈ।
ਪਿਸਤਾ ਵੀ ਉਹਨਾਂ ਨੇ ਕੱਚਾ ਪਿਸਤਾ ਲਿਆਣਾ, ਇਹ ਭਿਉਣਾ ਸਰ।
ਅੱਛਾ, ਉਹ ਜਿਹੜਾ ਨਮਕੀਨ ਪਿਸਤਾ ਤਾਂ ਨਹੀਂ ਚੱਲੇਗਾ?
ਨਮਕੀਨ ਨਹੀਂ ਸਰ, ਫਿਰ ਉਹ ਜੀਭ ਦੀ ਗੱਲ ਆ ਗਈ। ਮੈਨੂੰ ਲੱਗਦਾ ਸਰ ਮੈਂ ਜੇ ਇਹਦੇ ਨਾਲ ਪਕੌੜੇ ਰੱਖ ਦਿੰਦੀ, ਤੁਸੀਂ ਇਹ ਨਹੀਂ ਸੀ ਖਾਣਾ, ਪਕੌੜੇ ਨਿਬੇੜ ਜਾਣੇ ਸੀਗੇ। ਫਿਰ ਰੋਲਾ ਤਾਂ ਸਾਰਾ ਜੀਭ ਦਾ ਹੈ ਨਾ ਸਰ।
ਜੀ ਜੀ
ਅੱਛਾ, ਹੁਣ ਤੁਸੀਂ ਕਰ ਰਹੇ ਸੀ ਗੋਲੀਆਂ ਦੀ ਗੱਲ।
ਹਾਂਜੀ।
ਸਰ, ਇਹ ਗੋਲੀਆਂ ਕੀ ਹੈ? ਮੈਂ ਤਾਂ ਕਹਿੰਨੀ ਆ ਵੀ 3 ਦਿਨ
ਠੀਕ ਹੈ ਜੀ।
12 ਗੋਲੀਆਂ, ਅੰਡਾ ਤਿਆਰ।
ਠੀਕ ਹੈ।
ਸਰ, ਹੁਣ ਇਹ ਗੋਲੀਆਂ ਉਹਨਾਂ ਨੇ ਪੀਰੀਅਡ ਦੇ ਸੈਕਿੰਡ ਡੇ ਸ਼ੁਰੂ ਕਰਨੀਆਂ। ਗਰਭ ਧਾਰਕ।
ਠੀਕ ਹੈ।
ਠੀਕ ਹੈ, ਮੀਨਸ ਅੰਡਾ ਵਧੀਆ ਇਹਨਾਂ ਗੋਲੀਆਂ ਨੇ ਬਣਾਉਣਾ ਬਿਨਾਂ ਸੋਚੇ ਸਮਝੇ ਉਹਨਾਂ ਨੇ। ਜੇ ਨਹੀਂ ਵੀ ਸਾਡਾ ਸੈੱਲ ਲੱਗ ਰਿਹਾ, ਸਾਨੂੰ ਪੇਸ਼ੈਂਟ ਬੜਾ ਉਲਾਂਭਾ ਦਿੰਦੇ ਕਿ ਮੈਡਮ ਸਾਡਾ ਫੋਨ ਨਹੀਂ ਲੱਗਦਾ, ਕੋਈ ਨਹੀਂ, ਐਡਰੈਸ ਦਿੱਤਾ ਹੁੰਦਾ ਹੈਗਾ, ਉਹ ਸਿੱਧਾ ਵੀ ਆਰਡਰ ਕਰ ਸਕਦੇ ਹੈਗੇ ਆ ਤੇ ਜਾਂ ਇਹ ਚੀਜ਼ਾਂ ਇਨਟੇਕ ਕਰ ਸਕਦੇ। ਸਰ, ਇਹ ਗਰਭ ਧਾਰਕ ਗੋਲੀਆਂ ਪੀਰੀਅਡ ਦੇ ਸੈਕਿੰਡ ਡੇ ਤੋਂ ਸ਼ੁਰੂ ਕਰਨੀਆਂ ਤੇ ਉਹਨਾਂ ਦਾ ਓਵੂਲੇਸ਼ਨ ਐਟ ਐਵਰੀ ਕਾਸਟ ਹੋ ਜਾਣਾ, ਓਵੂਲੇਸ਼ਨ ਨਹੀਂ ਰਹਿੰਦਾ। ਹੁਣ ਜੇ ਓਵੂਲੇਸ਼ਨ ਹੋ ਗਿਆ।
ਨਾ ਹੋਣ ਦਾ ਕਾਰਨ ਦੱਸੋਗੇ?
ਸਰ, ਨਾ ਹੋਣ ਦਾ ਕਾਰਨ ਉਹਨਾਂ ਦਾ ਗਲਤ ਖਾਣਾ ਪੀਣਾ ਤੇ ਜਦੋਂ LH hormone ਬਣਨਾ ਹੀ ਨਹੀਂ। ਤੁਸੀਂ ਕਿਹਾ LH hormone ਨਹੀਂ ਬਣਨਾ, ਇਹ ਕਿਉਂ ਨਹੀਂ ਬਣਨਾ? ਕਿਉਂਕਿ ਜਾਂ ਤਾਂ PCOD ਦੀ ਪ੍ਰੋਬਲਮ ਹੋਏਗੀ। ਸਰ, ਅਸੀਂ ਪਹਿਲਾਂ ਵੀ ਗੱਲ ਕੀਤੀ ਸੀ ਨਾ, ਸਰੀਰ ਦੇ ਵਿੱਚ ਅਗਨੀ, ਅਗਨੀ ਬਹੁਤ ਜ਼ਰੂਰੀ ਹੈ। ਫੋਰ ਐਗਜ਼ਾਮਪਲ, ਤੁਸੀਂ ਆਪਣੇ ਘਰ ਆਪਣੀ ਮਿਸਿਸ ਨੂੰ ਕੱਚੀਆਂ ਸਬਜ਼ੀਆਂ ਲਿਆ ਕੇ ਦੇਤੀਆਂ, ਕਿਉਂਕਿ ਤੁਸੀਂ ਤਾਂ ਸਬਜ਼ੀਆਂ ਲਿਆ ਕੇ ਦੇਣੀਆਂ, ਪਕਾਉਣੀਆਂ ਤਾਂ ਉਹਨੇ ਹੈ ਨਾ।
ਠੀਕ ਹੈ। ਠੀਕ ਹੈ।
ਹੁਣ ਐਗ ਰਿਲੀਜ਼ ਹੋ ਗਿਆ, ਐਗ ਬਣ ਰਿਹਾ, ਪਰ ਸਾਡੀ ਵੀ ਤਾਂ ਕੁਝ ਡਿਊਟੀ ਬਣਦੀ ਹੈ ਨਾ ਵੀ ਅਸੀਂ ਉਸ ਐਗ ਨੂੰ, ਪੀਰੀਅਡ ਆ ਰਹੇ ਹੈ ਨਾ ਸਰ, ਅਸੀਂ ਅੱਜ ਕੰਟੈਂਟ ਰੱਖੇ ਕਿ ਪੀਰੀਅਡ ਆਉਂਦੇ ਆ ਪਰ ਅੰਡਾ ਫਿਰ ਵੀ ਨਹੀਂ ਤਿਆਰ ਵਧੀਆ ਹੁੰਦਾ ਤੇ ਫਿਰ ਪ੍ਰੈਗਨੈਂਸੀ ਨਹੀਂ ਹੁੰਦੀ। ਹੁਣ ਸਾਡੀ ਬਾਡੀ ਨੇ ਤਾਂ ਕੰਮ ਕਰਨਾ ਸੀ, ਪੀਰੀਅਡ ਰਿਲੀਜ਼ ਕਰ ਦਿੱਤੇ। ਹੁਣ ਪੀਰੀਅਡ ਕਾਹਦੇ ਰਿਲੀਜ਼ ਹੋਏ ਆ? ਵੀ ਕੁਛ ਨਾ ਕੁਛ ਤਾਂ ਅੰਦਰ ਹੈਗਾ। ਅਸੀਂ ਅਗਨੀ ਦੇਣੀ ਹੈ। ਜੇ ਸਬਜ਼ੀਆਂ ਲਿਆ ਕੇ ਅਸੀਂ ਸਿੱਧੀਆਂ ਕਹੀਏ ਵੀ ਇਹ ਬਿਨਾਂ ਗੈਸ ਤੋਂ ਕੱਟ ਕੇ ਅਸੀਂ ਰੱਖ ਦੋ ਸ਼ੈਲਫ ਤੇ, ਕੱਟ ਕੇ ਤੁਸੀਂ ਚੁੱਲ੍ਹੇ ਤੇ ਰੱਖ ਦੋ, ਗੈਸ ਸਟੋਵ ਤੇ ਰੱਖ ਦੋ, ਪੱਕ ਜਾਣਗੀਆਂ ਸਰ ਉਹ?
ਠੀਕ ਹੈ।
ਕਿਉਂ ਨਹੀਂ ਪੱਕਣਗੀਆਂ? ਕਿਉਂਕਿ ਅਸੀਂ ਉਹਨੂੰ ਸੇਕ ਤਾਂ ਦਿੱਤਾ ਹੀ ਨਹੀਂ। ਹੁਣ ਇਸੇ ਤਰ੍ਹਾਂ ਐਗ ਪੀਰੀਅਡ ਆ ਰਹੇ ਹੈ, ਐਗ ਬਣ ਰਿਹਾ, ਪਰ ਅਸੀਂ ਚੰਗੀਆਂ ਚੀਜ਼ਾਂ ਦੇ ਨਾਲ LH hormone ਨੂੰ ਸਰਜ ਹੋਣ ਹੀ ਨਹੀਂ ਦਿੱਤਾਗਾ। ਜਿਹੜੀਆਂ ਮੇਰੀਆਂ ਪਿਆਰੀਆਂ ਭੈਣਾਂ ਆਲਸਣ ਹੈ ਨਾ, ਉਹ ਸੁੱਤੀਆਂ ਰਹਿਣ, ਪਰ ਆਹ ਗੋਲੀਆਂ 12 ਖਾ ਲੈਣ ਤੇ ਉਹਨਾਂ ਨੇ ਮਾਂ ਬਣ ਜਾਣਾ ਸਰ। ਤੇ ਹੁਣ ਇਸ ਤੋਂ ਬਾਅਦ ਸਰ, ਹੁਣ ਅੰਡਾ ਅਗਰ ਬਣ ਗਿਆ, ਫਿਰ ਕੰਮ ਹੈਗਾ ਕਿ ਯੂਟਰਸ ਸਾਡਾ ਤਾਕਤਵਰ ਹੋਣਾ ਚਾਹੀਦਾ ਤਾਂ ਹੀ ਅੰਡਾ ਹੈ ਨਾ।
ਠੀਕ ਹੈ।
ਉਹਦੇ ਲਈ ਸਰ ਆਪਾਂ ਨੇ ਰੱਖਿਆ you power ਯੋਗ।
ਠੀਕ ਹੈ।
You power ਯੋਗ ਲੈ ਲੈਣ ਤਾਂ ਇਹ ਮਹੀਨਾ ਸਰ ਇਧਰੋਂ ਅੰਡਾ ਤਿਆਰ, ਯੂਟਰਸ ਦੇ ਵਿੱਚ ਪਾਵਰ ਆ ਗਈ, ਯੂਟਰਸ ਤਿਆਰ ਤੇ ਇੰਪਲਾਂਟੇਸ਼ਨ ਹੋ ਹੀ ਜਾਣਾ। ਫਿਰ ਵੀ ਆਪਾਂ ਕਹਿੰਦੇ ਆ ਕਿ ਲੁਬਰੀਕੇਸ਼ਨ ਚਾਹੀਦਾ ਵੈਜਾਈਨਾ ਨੂੰ, ਯੂਟਰਸ ਨੂੰ। ਵੈਜਾਈਨਾ ਵਾਸਤੇ ਇਹ ਸੋਮਿਆ ਘਿਓ ਤਿਆਰ।
ਠੀਕ ਹੈ।
ਸ਼ਤਾਵਰ ਦਾ ਤਿਆਰ ਕੀਤਾ ਸੋਮਿਆ ਘਿਓ ਤਰ, ਲੁਬਰੀਕੇਸ਼ਨ ਇਹਦੇ ਨਾਲ ਤਿਆਰ ਹੋਣੀ ਹੈ। ਅੱਜ ਅਸੀਂ ਇਹ ਤਿੰਨੋਂ ਦੇ ਤਿੰਨੋਂ ਹੱਲ ਸਰ ਦੇ ਦਿੱਤੇ ਹੈਗੇ। ਆ ਲਓ ਜੀ।
ਠੀਕ ਹੈ, ਕੀ ਬਾਤ।
ਅੰਡਾ ਤਿਆਰ, ਯੂਟਰਸ ਸਟਰੋਂਗ, ਲੁਬਰੀਕੇਸ਼ਨ ਤਿਆਰ। ਹੁਣ ਮੈਨੂੰ ਨਹੀਂ ਲੱਗਦਾ ਵੀ ਇਸ ਤੋਂ ਬਾਅਦ ਕੋਈ ਪ੍ਰੋਬਲਮ ਰਹਿ ਜਾਣੀ। ਸਰ, ਹੁਣ ਤੁਹਾਡਾ ਸਵਾਲ ਹੈ ਪੀਰੀਅਡ ਤੇ। ਜਿਨ੍ਹਾਂ ਦੇ ਪੀਰੀਅਡ ਲੰਬੇ ਲੰਬੇ ਹੋ ਰਹੇ ਨੇ, ਉਹਨਾਂ ਨੂੰ ਰੈਗੂਲਰ ਕਿੱਦਾਂ ਕਰਨਾ? ਉਹਨਾਂ ਨੂੰ ਰੈਗੂਲਰ ਕਰਨ ਵਾਸਤੇ ਲਕਸ਼ਮੀ ਟੈਬਲੇਟ ਸਾਡੇ ਤੋਂ ਲੈ ਲੈਣ।
ਠੀਕ ਹੈ।
ਤੇ ਉਹਨਾਂ ਨੂੰ ਰੈਗੂਲੇਟ ਕਰਨ ਵਾਸਤੇ, ਮਤਲਬ ਹਰ ਮਹੀਨੇ ਸਹੀ ਟਾਈਮ ਤੇ ਆਉਣ, ਤਾਂ ਰਾਜਕਿਉਰ ਟੈਬਲੇਟ ਮੈਂ ਨਾਮ ਲੈ ਰਹੀ ਹਾਂ, ਉਹ ਕੱਲੀਆਂ ਰਾਜਕਿਉਰ ਟੈਬਲੇਟ ਮੰਗਾ ਲੈਣ। ਉਹ ਵੀ ਉਹਨਾਂ ਨੇ ਇੱਕ ਹਫਤਾ ਹੀ ਖਵਾਵਾਂਗੇ ਸਰ, ਇੱਕ ਹਫਤੇ ਦੇ ਵਿੱਚ ਉਹਨਾਂ ਦਾ 45 45, 3-3 ਮਹੀਨੇ ਦਾ ਰਹਿੰਦਾ ਪੀਰੀਅਡ ਹਫਤੇ ਚ ਆ ਜਾਊਗਾ ਜੀ।
ਕੀ ਬਾਤ।
ਇਸ ਤੋਂ ਬਾਅਦ ਕੀ ਪੁੱਛਦੇ ਹੋ? ਹੁਣ ਜੇ ਅਸੀਂ ਗੱਲ ਕਰੀਏ ਸੁਭਾਗਿਆ ਦੀ, ਸਰ, ਹਰ ਵਾਰ ਦੀ ਤਰ੍ਹਾਂ ਮੇਰੇ ਬਹੁਤ ਪੇਸ਼ੈਂਟ ਹੈ ਜਿਨ੍ਹਾਂ ਨਾਲ ਮੇਰੀ ਗੱਲਬਾਤ ਹੀ ਨਹੀਂ ਹੁੰਦੀ। ਇਹ ਮੇਰੇ ਕੋਲ ਪਰਸੋਂ ਇੱਕ ਪੇਸ਼ੈਂਟ ਆਇਆ ਸੀਗਾ, ਉਹ ਕਹਿੰਦੇ ਕਿ ਮੈਂ ਨਾਲ ਆਪਣੇ ਫਰੈਂਡ ਨੂੰ ਲੈ ਕੇ ਆਏ ਉਹ ਪੇਸ਼ੈਂਟ, ਤੇ ਗੱਲ ਕਰ ਰਹੇ ਸੀ ਕਿ ਮੈਮ ਬਈ ਇਹ ਮੇਰੇ ਫਰੈਂਡ ਦੀ ਵਾਈਫ ਨੂੰ ਪ੍ਰੈਗਨੈਂਸੀ ਠਹਿਰ ਰਹੀ ਹੈ। ਮੈਂ ਕਿ ਕੌਣ ਹੈ ਸਰ ਉਹ ਪੇਸ਼ੈਂਟ? ਉਹ ਪਰਸਨ ਮੇਰੇ ਕੋਲ ਫਿਰ ਬਾਅਦ ਚ ਮਿਲਿਆ ਮੈਨੂੰ ਅੰਦਰ ਆ ਕੇ, ਕਹਿੰਦਾ ਮੈਡਮ ਇੱਕ ਹੀ ਸੁਭਾਗਿਆ ਯੂਜ਼ ਕੀਤੀ ਸੀ ਤੁਹਾਡੀ ਤੇ ਮੇਰੀ ਵਾਈਫ ਨੂੰ ਉਹਦੀ ਪ੍ਰੈਗਨੈਂਸੀ ਹੋ ਗਈ, ਹੁਣ ਚੌਥਾ ਪੰਜਵਾਂ ਮਹੀਨਾ ਚੱਲ ਰਿਹਾ ਸੀ। ਸੁਭਾਗਿਆ ਮੈਡੀਸਨ ਦੇ ਫਾਇਦੇ ਮੈਂ ਸ਼ਾਰਟਲੀ ਦੱਸ ਦਿੰਦੀ ਹਾਂ ਫਿਰ।
ਪ੍ਰੈਗਨੈਂਸੀ ਵਾਸਤੇ, ਐਂਡੋਮੈਟ੍ਰੀਓਸਿਸ ਲਾਈਨਿੰਗ ਪਤਲੀ ਹੈ, ਉਹਨੂੰ ਸਟਰੋਂਗ ਕਰਨ ਵਾਸਤੇ, ਐਗ ਨੂੰ ਸਟਰੋਂਗ ਕਰਨ ਵਾਸਤੇ, ਲੋ ਐਮਐਚ ਨੂੰ ਸਰਜ ਕਰਨ ਵਾਸਤੇ। ਜਿਨ੍ਹਾਂ ਦਾ IVF success ਨਹੀਂ ਹੁੰਦਾ, ਉਹ ਪਹਿਲੀਆਂ 'ਚ ਹੀ IVF ਕਰਾਉਣ ਵੇਲੇ ਸੁਭਾਗਿਆ ਸ਼ੁਰੂ ਕਰ ਲੈਣ ਤਾਂ ਪਹਿਲੀਆਂ 'ਚ ਉਹਨਾਂ ਦਾ IVF ਵੀ ਸਕਸੈਸ ਹੋ ਜਾਣਾ। ਸਰ, ਉਹਨਾਂ ਨੇ ਉਹ ਇਲੈਕਟ੍ਰੋਜਲ ਖਵਾਣੀ ਹੁੰਦੀ ਹੈ ਜੀ।
ਠੀਕ ਹੈ।
ਫਿਰ ਉਹ ਕਿਉਂ ਦੱਸਣਗੇ?
ਠੀਕ ਹੈ।
ਮੈਂ ਤਾਂ ਇਹ ਕਹਿੰਦੀ ਹਾਂ ਕਿ ਦਵਾਈ ਭਾਵੇਂ ਇਹ ਵੀ ਨਾ ਲੈਣ, ਜਿਹੜੀ ਅਸੀਂ 12 ਗੋਲੀਆਂ ਦੀ ਗੱਲ ਕੀਤੀ, ਉਹ ਸਿਰਫ ਆਪਣਾ ਇਹ ਦੇਖਣ ਵੀ ਸਹੀ ਟਾਈਮ ਤੇ ਅੰਡਾ ਸਾਡਾ ਕਦੋਂ ਰਿਲੀਜ਼ ਹੋ ਰਿਹਾ। ਇਹ ਕਿੱਟ ਲੈਣ, ਓਵੂਲੇਸ਼ਨ ਕਿੱਟ।
ਠੀਕ ਹੈ।
ਤੇ ਇਹ ਉਹ ਯੂਜ਼ ਕਰਨ, ਪਰ ਯੂਜ਼ ਇਹ ਸਹੀ ਟਾਈਮ ਤੇ ਕਰਨ। ਇਹ ਨਾ ਹੋਵੇ ਬਈ ਸਰ 14ਵੇਂ ਦਿਨ ਤੋਂ ਬਾਅਦ ਲੱਗੀਆਂ ਰਹਿਣ ਜਾਂ ਉਦੋਂ ਪਹਿਲਾਂ ਹੀ ਸ਼ੁਰੂ ਕਰ ਦੇਣ। ਇਹਦਾ ਇੱਕ ਟਾਈਮ ਹੈ। ਇਹ 5 ਦੀ 5 ਸਟ੍ਰਿਪ ਦੀ ਇਕੱਠੀ ਪੈਕਿੰਗ ਆਂਦੀ ਹੈਗੀ ਹੈ ਤੇ ਉਹ ਯੂਜ਼ ਕਰਨ ਸਰ। ਇਹ 4 ਦਿਨ ਪਹਿਲੇ ਸ਼ੁਰੂ ਕਰ ਦੇਣ ਭਾਵੇਂ, ਕਿਉਂਕਿ 5 ਦੀ ਸਟ੍ਰਿਪ ਹੈਗੀ ਹੈ ਤਾਂ 14ਵੇਂ ਦਿਨ ਦੀ ਬਜਾਏ ਉਹ 11ਵੇਂ ਦਿਨ ਹੀ ਸ਼ੁਰੂ ਕਰ ਦੇਣ। ਸਰ, ਇੱਕ ਚੀਜ਼ ਹੋਰ ਸੁਣਨ ਵਾਲੀ ਧਿਆਨ ਰੱਖਣਾ, ਮੰਨ ਲਓ ਪਹਿਲੀ ਵਾਰੀ 'ਚ ਇਹ ਨਹੀਂ, ਦੋਨੋਂ ਲਾਈਨ ਡਾਰਕ ਨਹੀਂ ਹੋਈਆਂ, ਨਹੀਂ ਆਇਆ ਪੋਜ਼ਿਟਿਵ, ਤਾਂ ਉਹ ਵੇਟ ਕਰਨ, ਹਜੇ ਐਗ ਜਿਹੜਾ ਉਹ ਮੈਚੁਰ ਨਹੀਂ ਹੋਇਆ।
Positive ਨਹੀਂ ਆਈ।
ਤੇ ਸੈਕਿੰਡ ਟਾਈਮ ਕੀ ਹੋਣਾ, ਮੇਬੀ ਅਗਲੇ ਦਿਨ ਲਾਈਟ ਲਾਈਨ ਆਵੇ। ਜਦੋਂ ਲਾਈਟ ਲਾਈਨ ਆ ਗਈ ਤਾਂ ਪਕੜ ਲਓ ਇਸ ਚੀਜ਼ ਨੂੰ ਵੀ ਐਲਐਚ ਹਾਰਮੋਨ ਜਿਹੜਾ ਹੈ ਉਹ ਸਰਜ ਹੋ ਰਿਹਾ ਹੈ, ਮੀਨਸ ਹਜੇ ਲਾਈਟ ਹੈ। ਨਾਲ ਦੀ ਨਾਲ ਚੀਜ਼ਾਂ ਕਵਰ ਕਰ ਲੈਣਗੀਆਂ ਸਰ, ਅਗਲੇ ਦਿਨ ਤੱਕ ਇਹ ਲਾਈਨ ਡਾਰਕ ਹੋ ਜਾਏਗੀ ਤਾਂ ਉਸ ਟਾਈਮ ਤੇ ਇੰਟੀਮੇਟ ਕਰ ਸਕਦੇ। ਸਰ, ਫੇਜ਼ 10, ਸੈਕਟਰ 64 ਹੈ ਆਪਣਾ, SCF 61 ਹੈ, ਅਬਵ ਰਿਲਾਇੰਸ ਫਰੈਸ਼ ਸਿਗਨੇਚਰ। ਬੜਾ ਈਜ਼ੀਲੀ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਮੋਹਾਲੀ ਵਿੱਚ।